ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, ਦੁਨੀਆ ਭਰ ਦੇ ਭੂ ਵਿਗਿਆਨੀਆਂ ਤੇ ਧਾਰਮਿਕ ਸੁਭਾਅ ਦੇ ਲੋਕਾਂ ਨੂੰ ਇਸ ਗੱਲ ਦੀ ਬੜੀ ਜਗਿਆਸਾ ਰਹਿੰਦੀ ਹੈ ਵੀ ਧਰਤੀ ਦੇ ਗਰਭ 'ਚ ਅਸਲ 'ਚ ਕੀ ਛਿਪਿਆ ਹੋਇਆ। ਇਹਦੇ ਲਈ ਨਾ ਸੰਨ 1970 ਤੋਂ ਲੈ ਕੇ ਹੁਣ ਤੱਕ ਚੀਨ, ਅਮਰੀਕਾ, ਜਰਮਨੀ, ਰੂਸ, ਯਮਨ, ਬੇਰੂਤ ਸਾਰੇ ਕਿਤੇ ਸੁਪਰ ਡੀਪ ਬੋਰਹੋਲ ਪੱਟੇ ਜਾ ਰਹੇ ਨੇ ਤੇ ਇਹ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਧਰਤੀ ਮਾਂ ਦੇ ਗਰਭ 'ਚ ਆਖਰ ਹੈ ਕੀ ਇਹੋ ਜਿਹਾ। ਇਹੋ ਜਿਹਾ ਇੱਕ ਰਿਕਾਰਡ ਤੋੜ ਬੋਰ ਜਿਹੜਾ ਹੈ ਰੂਸ ਨੇ 9 ਮੀਲ ਦੀ ਡੂੰਘਾਈ ਤੱਕ ਪੱਟ ਛੱਡਿਆ, ਪਰ ਜਦੋਂ ਇਹ ਤਕਰੀਬਨ 7.6 ਮੀਲ ਪੱਟਿਆ ਜਾ ਚੁੱਕਿਆ ਸੀ ਤਾਂ ਉਹਨਾਂ ਨੇ ਇਹ ਇੱਕਦਮ ਜਿਹੜਾ ਡਰਿੱਲ ਬਿੱਟ ਦੇ ਕਿਤੇ ਅੜਨ ਕਰਕੇ ਇਹੋ ਜਿਹੀ ਆਵਾਜ਼ਾਂ ਆਉਣ ਲੱਗ ਗਈਆਂ ਜਿਵੇਂ ਕੋਈ ਅੰਦਰ ਕਿਸੇ ਸੁਰੰਗ ਦੇ ਵਿੱਚ ਕੋਈ ਬਹੁਤ ਸਾਰੇ ਲੋਕਾਂ ਨੂੰ ਟੌਰਚਰ ਕੀਤਾ ਜਾ ਰਿਹਾ ਹੋਵੇ, ਤੜਪਾਇਆ ਜਾ ਰਿਹਾ ਹੋਵੇ, ਕੁੱਟਿਆ ਮਾਰਿਆ ਜਾ ਰਿਹਾ ਹੋਵੇ। ਇਸ ਗੱਲ ਦੀ ਰੂਸੀ ਸਰਕਾਰ ਦੇ ਕੋਲ ਅੱਜ ਤੱਕ ਆਡੀਓ ਰਿਕਾਰਡਿੰਗ ਹੈ। ਤੇ ਥਰਮਾਮੀਟਰ ਦਾ ਤਾਪਮਾਨ ਉੱਥੇ ਜਾ ਕੇ ਇੰਨਾ ਜ਼ਿਆਦਾ ਵੱਧ ਗਿਆ, ਆਮ ਤੌਰ 'ਤੇ ਧਰਤੀ ਦੀ ਕੋਰ ਦੇ ਵਿੱਚ 500 ਡਿਗਰੀ ਟੈਂਪਰੇਚਰ ਹੁੰਦਾ, 500 ਡਿਗਰੀ ਫਾਰਨਹੀਟ, ਪਰ ਉੱਥੇ ਜਿਹੜਾ ਥਰਮਾਮੀਟਰ ਨੇ ਦੱਸਿਆ ਵੀ 2000 ਡਿਗਰੀ ਫਾਰਨਹਾਈਟ ਤੋਂ ਵੱਧ ਟੈਂਪਰੇਚਰ ਹੋ ਚੁੱਕਾ ਸੀ। ਇਸ ਕਰਕੇ ਉਹਨਾਂ ਨੇ ਉਦੋਂ ਬਾਅਦ ਡਰ ਕੇ ਇਹ ਜਿਹੜਾ ਹੈਗਾ ਪ੍ਰੋਜੈਕਟ ਅਬੈਂਡਨ ਕਰਤਾ, ਬੰਦ ਕਰਤਾ, ਇਹਨੂੰ ਅਣਗੌਲਿਆਂ ਕਰਤਾ। ਸੋ ਡਰਿੱਲ 'ਚ ਲੱਗੇ ਮਾਈਕ ਦੇ ਵਿੱਚੋਂ ਉੱਚੀ ਉੱਚੀ ਚੀਕ ਚਿਹਾੜੇ ਦੀਆਂ ਆਵਾਜ਼ਾਂ, ਰੁਦਨ ਦੀਆਂ ਆਵਾਜ਼ਾਂ ਤੇ ਬਿਰਲਾਪ ਦੀਆਂ ਆਵਾਜ਼ਾਂ, ਬਹੁਤ ਸਾਰੇ ਲੋਕਾਂ ਨੂੰ ਜਿਵੇਂ ਨਾ ਟੌਰਚਰ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀਆਂ ਆਵਾਜ਼ਾਂ ਦੇ ਆਉਣ ਕਰਕੇ ਲੋਕਾਂ ਦੀ ਇਹ ਓਪੀਨੀਅਨ ਬਣ ਗਈ ਉਸ ਸਮੇਂ ਦੇ ਵਿੱਚ ਕਿ ਅਸਲ 'ਚ ਰੂਸ ਦਾ ਇਹ ਜਿਹੜਾ ਵਿਗਿਆਨਿਕ ਪ੍ਰੋਜੈਕਟ ਸੀਗਾ ਇਹਨੇ ਪਤਾਲ ਦੇ ਵਿੱਚ ਨਰਕ ਲੱਭ ਲਿਆ ਵੀ, ਯਾਨੀ ਅੰਦਰ ਦੱਸੇ ਈਸਾਈ ਵਿਸ਼ਵਾਸਾਂ ਦੇ ਅਨੁਸਾਰ ਧਰਤੀ ਦੇ ਅੰਦਰ ਦੱਸਿਆ ਜਾਂਦਾ ਵੀ ਨਰਕ, ਤੇ ਉਹ ਇਹ ਵੀ ਦੱਸਿਆ ਜਾਂਦਾ ਵੀ ਉਹਦਾ ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ, ਉੱਥੇ ਤੜਪਾਇਆ ਜਾਂਦਾ ਇਨਸਾਨਾਂ ਨੂੰ। ਉਹਨਾਂ ਦਾ ਇਹ ਵਿਸ਼ਵਾਸ ਪੁਖਤਾ ਹੋਣ ਦੇ ਕਾਰਨ 1994 ਦੇ ਵਿੱਚ ਇਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ। ਤੇ ਇਹਨੂੰ ਕਿਉਂ ਬੰਦ ਕੀਤਾ ਗਿਆ, ਸੰਸਾਰ ਭਰ ਦੇ ਲੋਕਾਂ ਨੂੰ ਇਸ ਬਾਰੇ ਅਜੇ ਤੱਕ ਸਸਪੈਂਸ ਬਣੀ ਹੋਈ ਹੈ। ਤੇ ਇਹਦੇ ਬਾਰੇ ਹੀ ਅੱਜ ਆਪਾਂ ਦੋਸਤੋ ਜਿਹੜਾ ਹੈਗਾ ਗੱਲ ਕਰਾਂਗੇ ਕਿ ਇਸ ਸਵਾਲ ਦਾ ਜਵਾਬ ਕੀ ਹੈ ਤੇ ਇਹ ਜਵਾਬ ਕਿਉਂ ਨਹੀਂ ਮਿਲਿਆ ਹੈਗਾ ਸਪਸ਼ਟ। ਸੋ ਵੀਰੋ, ਅੱਜ ਆਪਾਂ ਇਹਦੇ ਤੇ ਹੀ ਚਰਚਾ ਕਰਦੇ ਹਾਂ। ਸੋ ਸਾਰੇ ਵੀਰ ਆਪਣੇ ਪੇਜ Adrishyam ਨੂੰ ਜ਼ਰੂਰ ਫੋਲੋ ਕਰੋ ਤੇ ਆਪਣੇ YouTube channel Adrishyam ਪੰਜਾਬੀ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਦੋਸਤੋ, ਸਵਾਗਤ ਹੈ ਤੁਹਾਡੇ ਸਾਰੇ ਵੀਰਾਂ ਦਾ ਤੇ ਸਾਨੂੰ ਸਟਾਰ ਦੇ ਕੇ ਹੈਲਪ ਕਰਨ ਵਾਲੇ ਵੀਰਾਂ ਦਾ ਤਾਂ ਬਹੁਤ ਹੀ ਜ਼ਿਆਦਾ ਸ਼ੁਕਰੀਆ, ਉਹਨਾਂ ਦੀ ਬਦੌਲਤ ਹੀ ਅਸੀਂ ਆਪਣਾ ਕੰਮ ਵਧਾ ਪਾ ਰਹੇ ਹਾਂ। ਦੋਸਤੋ, ਰੂਸੀ ਸਰਕਾਰ ਦੁਆਰਾ ਚਲਾਇਆ ਗਿਆ ਇਹ ਵਿਗਿਆਨਿਕ ਪ੍ਰੋਜੈਕਟ ਜਿਹੜਾ ਕਿ ਆਖਰਕਾਰ ਪਰਾਲੌਕਿਕ ਦੰਦ ਕਥਾਵਾਂ ਦੇ ਤੱਕ ਪਹੁੰਚ ਗਿਆ ਐਂਡ ਦੇ ਵਿੱਚ, ਅਸਲ 'ਚ 1970 ਦੇ ਵਿੱਚ ਸਾਈਬੇਰੀਆ ਦੇ ਕੋਲਾ ਪ੍ਰਾਇਦੀਪ, ਕੋਲਾ ਨਾਮਕ ਪ੍ਰਾਇਦੀਪ 'ਚ ਆਰੰਭ ਕੀਤਾ ਗਿਆ। ਇਹਦੀ ਡਰਿਲਿੰਗ ਜਿਹੜੀ ਹੈਗੀ ਆ 24 ਮਈ 1970 ਨੂੰ ਸ਼ੁਰੂ ਕੀਤੀ ਗਈ ਤੇ ਇਹ ਜਿਹੜੀ ਇਸ ਹੋਲ ਨੂੰ Cola Superdeep Borehole ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਇਹ ਇਤਿਹਾਸ ਦਾ ਸਭ ਤੋਂ ਡੂੰਘਾ ਬੋਰਹੋਲ ਹੋਣ ਦਾ ਇਹਨੂੰ ਮਾਣ ਪ੍ਰਾਪਤ ਹੈ। 7.6 ਮਾਈਲਸ, 7.6 ਮੀਲ ਤੋਂ ਬਾਅਦ ਵੀ ਇਹ ਕਰੀ ਗਏ, 9 ਮੀਲ ਤੇ ਜਾ ਕੇ ਪ੍ਰੋਜੈਕਟ ਬਿਲਕੁਲ ਬੰਦ ਹੋ ਗਿਆ। 7.6 ਤੋਂ 9 ਦੇ ਵਿੱਚ ਇਹਦਾ ਰਿਕਾਰਡ ਕਾਇਮ ਹੋ ਗਿਆ ਸੀਗਾ। ਇਹ ਜਿਹੜਾ ਪ੍ਰੋਜੈਕਟ ਹੈ Uralmash, Uralmash, EURALMASH, Uralmash 15,000, ਮਤਲਬ ਇਹ ਮਸ਼ੀਨ ਦਾ ਨਾਮ ਸੀਗਾ। ਇਹਨੂੰ ਕਹਿ ਦਿੰਦੇ ਆ, ਇਹ ਜਿਹੜੀ ਡਰਿਲਿੰਗ ਮਸ਼ੀਨ ਹੈ, ਇਹਨੂੰ ਡਰਿਲਿੰਗ ਮਸ਼ੀਨ ਕਹਿ ਦਿੰਦੇ ਆ ਜਾਂ ਡਰਿਲਿੰਗ ਰਿਗ ਕਹਿ ਦਿੰਦੇ ਨੇ। ਉਹ ਵਰਤੀ ਗਈ ਇਹਦੇ ਲਈ। ਉਹ ਹੁੰਦੀ ਅਸਲ ਦੇ ਵਿੱਚ ਪੈਟਰੋਲ ਵਗੈਰਾ, ਗੈਸਾਂ ਵਗੈਰਾ, ਤੇਲ ਵਗੈਰਾ ਦੇ ਖੂਹ ਪੱਟਣ ਦੇ ਲਈ, ਪਰ ਇਹਨੂੰ ਮੋਡੀਫਾਈ ਕਰਕੇ ਉਸ ਤੋਂ ਵੀ ਡੂੰਘਾ ਪੱਟਣ ਦੇ ਲਾਇਕ ਜਿਹੜਾ ਹੈਗਾ, ਉਸ ਤੋਂ ਵੀ ਡੂੰਘੀ ਖੁਦਾਈ ਕਰਨ ਦੇ ਲਾਇਕ ਬਣਾਇਆ ਗਿਆ। ਇਸ ਮਸ਼ੀਨ ਨੂੰ ਮਤਲਬ ਆਮ ਤੌਰ ਤੇ ਤੇਲ ਦੀ ਖੁਦਾਈ ਲਈ ਵਰਤਿਆ ਜਾਂਦਾ, ਪਰ ਇਹ ਇਸ ਕੋਲਾ ਸੁਪਰ ਡੀਪ ਹੋਲ ਨੂੰ ਪੱਟਣ ਵੇਲੇ ਨਿਰੰਤਰ 9 ਸਾਲ ਖੁਦਾਈ ਕਰਦੀ ਰਹੀ। ਇਸ ਬੋਰਹੋਲ ਦਾ ਜਿਹੜਾ ਡਾਇਆਮੀਟਰ ਸੀਗਾ ਉਹ 9 ਇੰਚ ਸੀਗਾ। 9 ਇੰਚ ਦਾ ਮਤਲਬ ਬੋਰਹੋਲ ਜਿਹੜਾ ਹੈਗਾ ਜਾਂ 23 ਸੈਂਟੀਮੀਟਰ ਦਾ ਬੋਰਹੋਲ ਜਿਹੜਾ ਹੈਗਾ ਪੱਟਿਆ ਗਿਆ ਤੇ ਇਹ 24 ਮਈ 1979 ਤੱਕ ਜਿਹੜਾ ਹੈਗਾ 9 ਸਾਲ ਤੱਕ ਲਗਾਤਾਰ ਖੁਦਾਈ ਕਰਦਾ ਰਿਹਾ। ਹਾਲਾਂਕਿ ਇਹ 94 ਚ ਬੰਦ ਕੀਤਾ, ਪਰ ਜਦੋਂ ਇਹਨੇ ਰਿਕਾਰਡ ਬਣਾਇਆ ਉਦੋਂ 1979 ਦੇ ਵਿੱਚ ਇਹਨੂੰ 10 ਸਾਲ ਹੋ ਚੁੱਕੇ ਸੀਗੇ ਤੇ ਇਹ ਤਕਰੀਬਨ 40,230 ਫੁੱਟ ਜਾਂ 7.6 ਮੀਲ ਦਾ ਸੰਸਾਰ ਦਾ ਸਭ ਤੋਂ, ਉਦੋਂ ਜਾ ਕੇ ਮਤਲਬ 7.6 ਮਾਈਲਸ ਤੇ ਜਾ ਕੇ ਇਹ ਸੰਸਾਰ ਦਾ ਸਭ ਤੋਂ ਡੂੰਘਾ ਬੋਰਹੋਲ, ਉਦੋਂ ਪਹਿਲਾਂ ਇਸ ਤੋਂ ਡੂੰਘਾ ਕੋਈ ਨਹੀਂ ਸੀ ਪੱਟਿਆ ਗਿਆ, ਉਹ ਬਣ ਗਿਆ। 10 ਸਾਲ ਬਾਅਦ 1999 ਚ ਜਿਹੜਾ ਹੈਗਾ ਇਹਦਾ ਰਿਕਾਰਡ ਦਰਜ ਕਰਾਇਆ ਗਿਆ, ਪਰ ਅਚਾਨਕ ਅਗਸਤ 1994 ਦੇ ਵਿੱਚ ਇਸ ਪ੍ਰੋਜੈਕਟ ਨੂੰ ਜਿਹੜਾ ਹੈਗਾ ਬੰਦ ਕਰ ਦਿੱਤਾ ਜਾਂਦਾ। ਪਰ ਇਸ ਪ੍ਰੋਜੈਕਟ ਦੀਆਂ ਬਹੁਤ ਵੱਡੀਆਂ ਵੱਡੀਆਂ ਸਾਇੰਟੀਫਿਕ ਉਪਲਬਧੀਆਂ ਨੇ। ਹਾਲਾਂਕਿ ਇਹਦੇ ਬਾਰੇ ਬਹੁਤ ਸਾਰੀਆਂ ਪਰਾਲੌਕਿਕ ਗੱਲਾਂ ਵੀ ਫੈਲੀਆਂ, ਪਰ ਇਹਦੀਆਂ ਜਿਹੜੀਆਂ ਆਪਣੀਆਂ ਬਹੁਤ ਸਾਰੀਆਂ ਖਾਸ ਵਿਸ਼ੇਸ਼ਤਾਵਾਂ ਰਹੀਆਂ। ਵਿਗਿਆਨਿਕ ਤੌਰ ਤੇ ਇਹਨੇ ਬਹੁਤ ਸਾਰੀਆਂ ਚੀਜ਼ਾਂ ਭੂ ਵਿਗਿਆਨੀਆਂ ਨੂੰ ਜਿਹੜੀਆਂ ਦੱਸੀਆਂ, ਜਿਹੜੀਆਂ ਮਤਲਬ ਹੈਰਾਨ ਕਰਨ ਦੇ ਲਾਇਕ ਸੀਗੀਆਂ। ਮਤਲਬ ਵਿਗਿਆਨੀ ਉਦੋਂ ਤੱਕ ਸਮਝਦੇ ਸੀਗੇ ਵੀ ਜਿਹੜਾ 9000 ਮੀਟਰ ਤੇ ਜਾ ਕੇ ਜਿਹੜੀ ਹੈਗੀ ਆ ਵੀ ਧਰਤੀ ਦੇ ਅੰਦਰ ਗ੍ਰੇਨਾਈਟ ਵਰਗਾ ਸਖਤ ਪੱਥਰ ਨਹੀਂ ਹੁੰਦਾ, ਉਸ ਤੋਂ ਨੀਚੇ ਬਸਾਲਟ ਨਾਮ ਦਾ ਨਰਮ ਪੱਥਰ ਜਿਹਾ ਆ ਜਾਂਦਾ। ਪਰ ਇਸ ਸੁਪਰ ਡੀਪ ਕੋਲਾ ਹੋਲ ਨੇ ਇਹ ਗਲਤਫਹਿਮੀ ਦੂਰ ਕਰਤੀ। 9000 ਮੀਟਰ ਤੋਂ ਬਾਅਦ ਵੀ ਇਸ ਹੋਲ ਨੂੰ ਪੱਟਦੇ ਹੋਏ ਜਿਹੜਾ ਹੈ ਗ੍ਰੇਨਾਈਟ ਹੀ ਆਈ ਗਿਆ, ਬਸਾਲਟ ਜਿਹੜਾ ਨਹੀਂ ਆਇਆ। ਇਹ ਸਾਇੰਟੀਫਿਕ ਬੰਦਿਆਂ ਦੇ ਲਈ ਜਾਂ ਸਾਇੰਟਿਸਟਾਂ ਦੇ ਲਈ ਜਾਂ ਭੂ ਵਿਗਿਆਨੀਆਂ ਦੇ ਲਈ ਬਹੁਤ ਹੈਰਾਨੀ ਵਾਲੀ ਗੱਲ ਸੀ, ਕਿਉਂਕਿ ਉਦੋਂ ਤੱਕ ਜਿਹੜੀ ਇਹ ਚੀਜ਼ ਦੇਖੀ ਜਾਂਦੀ ਸੀਗੀ ਉਹ ਸਾਈਜ਼ਮਿਕ ਰੀਡਿੰਗਸ ਨਾਲ ਦੇਖੀ ਜਾਂਦੀ ਸੀਗੀ।
ਮਤਲਬ ਕੀ ਹੁੰਦਾ ਕਿ ਕੰਪਨ ਵਾਲੀਆਂ ਵੇਵਸ ਛੱਡੀਆਂ ਜਾਂਦੀਆਂ ਨੇ ਜ਼ਮੀਨ 'ਚ, ਉਹ ਵਾਪਸ ਆਉਂਦੀਆਂ ਨੇ, ਹੈਗਾ ਰੀਡਿੰਗ ਲਈ ਜਾਂਦੀ ਆ ਵੀ ਇਹ ਕਿੰਨੇ ਮਾਈਲਸ ਥੱਲੇ ਤੋਂ ਜਾ ਕੇ ਇਹ ਵਾਪਸ ਆਈਆਂ। ਮਤਲਬ ਉੱਥੇ ਜਿਹੜੀ ਹੈ ਇੱਕ ਉਸ ਹੋਲ ਦੀ ਜਿਹੜੀ ਹੈਗੀ ਹੈ ਸਰਫੇਸ ਆ ਗਈ, ਜਾਂ ਉਹ ਜਿੱਥੇ ਅੰਦਾਜ਼ਾ ਲਾਇਆ ਜਾ ਰਿਹਾ ਉੱਥੇ ਸਰਫੇਸ ਜਿਹੜੀ ਹੈਗੀ ਸਖਤ ਆ ਗਈ ਉਹਦੇ ਅੰਦਰ। ਸੋ ਉਹਦੇ ਕਰਕੇ ਹੀ ਵੀ ਉਹ ਜਿਹੜੀ ਸੀਗੀ ਸਾਈਜ਼ਮਿਕ ਰੀਡਿੰਗ ਜਦੋਂ ਵਾਪਸ ਆਉਂਦੀ ਸੀ, ਉਹਦੇ ਹਿਸਾਬ ਦੇ ਨਾਲ ਇਹ ਜਿਹੜੀ ਹੈਗੀ ਹੈ ਮਤਲਬ ਸੋਨਾਰ ਡਿਟੈਕਸ਼ਨ ਦਾ ਤਰੀਕਾ ਵੀ ਕਹਿੰਦੇ ਨੇ। ਪਣਡੁੱਬੀਆਂ ਵੀ ਸਮੁੰਦਰ ਦੇ ਨੀਚੇ ਇਸੇ ਤਰੀਕੇ ਨਾਲ ਲੱਭੀਆਂ ਜਾਂਦੀਆਂ ਨੇ। ਮਤਲਬ ਕਿਤੇ ਨਾ ਕਿਤੇ 20,000 ਫੁੱਟ ਤੋਂ ਬਾਅਦ ਜਿਹੜਾ ਹੈਗਾ ਇਹ ਵੀ ਇੱਕ ਚੀਜ਼ ਦੇਖੀ ਗਈ ਕਿ ਇਹ ਪਲੈਂਕਟਨ ਫੋਸਿਲਸ ਆ ਗਏ, ਯਾਨੀ ਬਹੁਤ ਸਾਰੇ ਜਿਹੜੇ ਪਲੈਂਕਟਨ ਫੋਸਿਲਸ ਜਿਹੜੇ ਮੰਨਿਆ ਜਾਂਦਾ ਸੀ ਬਹੁਤ ਸੂਖਮ ਜੀਵਾਂ ਦੇ ਯਾਨੀ ਅਵਸ਼ੇਸ਼ ਜਿਹੜੇ ਨੇ, ਉਦੋਂ ਤੱਕ ਨਹੀਂ ਮੰਨਿਆ ਜਾਂਦਾ ਸੀਗਾ ਇੱਦਾਂ ਵੀ ਅਵਸ਼ੇਸ਼ ਇੰਨੀ ਡੂੰਘਾਈ 'ਚ ਹੋ ਸਕਦੇ ਨੇ। ਅਤੇ ਜ਼ਮੀਨ ਦੇ 3 ਤੋਂ 6 ਕਿਲੋਮੀਟਰ ਡੂੰਘਾਈ 'ਚ ਵੀ ਪਾਣੀ ਦੇ ਪੱਤਣ ਮਿਲੇ, ਯਾਨੀ ਉਦੋਂ ਤੱਕ ਆਪਾਂ ਨੂੰ ਨਹੀਂ ਪਤਾ ਸੀ ਵੀ 3 ਤੋਂ 6 ਮੀਟਰ ਡੂੰਘਾਈ 'ਚ ਧਰਤੀ ਦੇ ਪਾਣੀ ਦੇ ਪੱਤਣ ਹੈਗੇ ਨੇ ਇੰਨੀ ਡੂੰਘਾਈ 'ਤੇ ਵੀ, ਉਹ ਇੰਨੀ ਡੂੰਘਾਈ 'ਚ ਵੀ ਮਿਲੇ। 1994 ਦੇ ਵਿੱਚ ਇਹਨੂੰ ਧਾਤੂ ਦਾ ਮੋਟਾ ਢੱਕਣ ਲਾ ਕੇ ਨਟ ਬੋਲਟ ਕੱਸ ਕੇ ਜਿਹੜਾ ਬੰਦ ਕਰ ਦਿੱਤਾ ਗਿਆ। ਸੋ ਅਮਰੀਕਾ ਦੇ ਵਿੱਚ ਵੀ ਸੇਮ ਜਿਹੜਾ ਹੈਗਾ ਪ੍ਰੋਜੈਕਟ ਹੈ, ਮੋਲ ਹੋਲ ਦੇ ਨਾਮ ਨਾਲ ਚੱਲਦਾ ਏ। ਜਰਮਨੀ 'ਚ ਵੀ ਇਸ ਤਰ੍ਹਾਂ ਦਾ ਇੱਕ ਪ੍ਰੋਜੈਕਟ ਹੈਗਾ ਏ, ਅਤੇ ਇਹ ਬੇਰੂਤ ਦੇ ਵਿੱਚ ਵੀ ਇਸ ਤਰ੍ਹਾਂ ਦਾ ਪ੍ਰੋਜੈਕਟ ਇੱਕ ਹੈਗਾ, ਯਮਨ ਦੇ ਵਿੱਚ ਵੀ ਹੈਗਾ। ਅਤੇ ਸੇਮ ਪ੍ਰੋਜੈਕਟ ਜਿਹੜਾ ਹੈਗਾ 2023 'ਚ ਚੀਨ ਨੇ ਵੀ ਪੱਟਣਾ ਸ਼ੁਰੂ ਕੀਤਾ ਹੈ ਆਪਦੇ ਟੈਰਮ ਬੇਸਿਨ ਦੇ ਅੰਦਰ। ਯਾਨੀ ਜੇ ਆਪਾਂ ਕਹਿ ਦਈਏ ਸਭ ਨੂੰ ਇਹ ਜਾਣਨ ਦੀ ਇੱਛਾ ਹੈ ਵੀ ਧਰਤੀ ਦੇ ਅੰਦਰ ਆਖਰਕਾਰ ਪਤਾਲ ਦੇ ਗਰਭ ਦੇ ਵਿੱਚ ਛੁਪਿਆ ਹੋਇਆ ਕੀ ਹੈ। ਰੂਸੀ ਪ੍ਰੋਜੈਕਟ ਦੇ ਬੰਦ ਹੋਣ ਦੇ ਪਿੱਛੇ ਕੀ ਕਾਰਨ ਰਹੇ, ਉਹਦੇ ਬਾਰੇ ਫੈਲਣ ਵਾਲੀਆਂ ਗੱਲਾਂ ਕੀ ਸੀਗੀਆਂ, ਅਸਲ 'ਚ ਕੀ ਵਾਪਰਿਆ, ਪਟਾਈ ਕਿਉਂ ਰੋਕੀ ਗਈ, ਉਦੋਂ ਅੱਗੇ ਪਟਾਈ ਜਿੱਥੇ ਇੰਨੀ ਕੀਤੀ ਸੀਗੀ ਅੱਗੇ ਵੀ ਪਟਾਈ ਹੋਣੀ ਚਾਹੀਦੀ ਸੀ। ਲੋਕਾਂ ਨੂੰ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਸਸਪੈਂਸ ਕਰਨ ਲੱਗ ਗਈਆਂ, ਉਹਨਾਂ ਨੂੰ ਜਿਹੜਾ ਇਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਫੈਲਣ ਲੱਗ ਗਈਆਂ। ਹੌਲੀ ਹੌਲੀ ਮਤਲਬ ਕਿ ਇਹ ਇਨਫੋਰਮੇਸ਼ਨ ਕਹਿੰਦੇ ਵੀ ਬਾਹਰ ਆਉਣ ਲੱਗ ਪਈ। ਜਿਹੜੇ ਸਾਇੰਟਿਸਟ ਇਹਦੇ ਵਿੱਚ ਇਨਵੋਲਵ ਸੀ ਉਹਨਾਂ ਨੇ ਹੌਲੀ ਹੌਲੀ ਲੋਕਾਂ ਨੂੰ ਗੱਲਾਂ ਦੱਸਣੀਆਂ ਸ਼ੁਰੂ ਕੀਤੀਆਂ ਜਾਂ ਪੱਤਰਕਾਰਾਂ ਨੂੰ ਗੱਲਾਂ ਦੱਸਣੀਆਂ ਸ਼ੁਰੂ ਕੀਤੀਆਂ। ਉਹ ਸਾਇੰਟਿਸਟ ਜਿਹੜੇ ਨੇ ਬੋਲਣ ਲੱਗ ਪਏ ਕਿ ਵੀ ਹਾਂ, ਅਸੀਂ ਪਟਾਈ ਜਿਹੜੀ ਆ ਕਿਉਂ ਰੋਕੀ ਅਤੇ ਕੀ ਵਾਪਰਿਆ, ਇਹਦੇ ਬਾਰੇ ਜਿਹੜੀਆਂ ਚੀਜ਼ਾਂ ਨੇ। ਅਸਲ 'ਚ ਕੀ ਸੀਗਾ, ਇਹ 80 ਦੇ ਦਹਾਕਿਆਂ ਦੇ ਵਿੱਚ ਮਤਲਬ ਇਹ ਗੱਲ ਫੈਲ ਚੁੱਕੀ ਸੀ ਵੀ ਰੂਸੀਆਂ ਨੇ ਨਰਕ ਤੱਕ ਟੋਆ ਪੱਟ ਲਿਆ ਜੀ, ਹੈ ਨਾ। ਇਹ ਬਹੁਤ ਸਾਰੀਆਂ ਜਿਹੜੀਆਂ ਅਖਬਾਰਾਂ, ਬਹੁਤ ਸਾਰੀਆਂ ਮੈਗਜ਼ੀਨਾਂ ਜਿਹੜੀਆਂ ਨੇ ਉਹ ਇਹ ਕਹਿਣ ਲੱਗ ਪਈਆਂ ਵਿਗਿਆਨੀਆਂ ਨੂੰ ਨਰਕ ਮਿਲਿਆ, ਨਾ ਕਿਤੇ ਨਾ ਕਿਤੇ ਇੱਕ ਨਾ ਟ੍ਰਿਨਿਟੀ ਬ੍ਰੌਡਕਾਸਟਿੰਗ ਨੈਟਵਰਕ ਸੀਗਾ, ਉਹ ਈਸਾਈ ਚੈਨਲ ਸੀਗਾ, ਯਾਨੀ ਕ੍ਰਿਸਚਨ ਚੈਨਲ ਸੀਗਾ। ਉਹਨੇ ਜਿਹੜਾ ਇਹਦੇ ਬਾਰੇ ਬਹੁਤ ਜਿਹੜੀ ਹੈਗੀ ਹੈ ਕਾਫੀ ਰਿਸਰਚ ਕੀਤੀ, ਬੜੇ ਸਾਇੰਟਿਸਟਾਂ ਨੂੰ ਖੰਗਾਲਿਆ ਜਿਹੜੇ ਇਹਦੇ 'ਚ ਇਨਵੋਲਵ ਸੀ। ਕਿਤੇ ਨਾ ਕਿਤੇ ਉਹਨਾਂ ਦੇ ਈਸਾਈ ਵਿਸ਼ਵਾਸ ਸੀਗੇ, ਇਹਦੇ ਕਰਕੇ ਉਹ ਉਹਨਾਂ ਨਾਲ ਜਿਹੜੀ ਹੈਗੀ ਆ ਗੱਲ ਕਰਦੇ ਸੀਗੇ। ਉਹਨਾਂ ਨੇ ਜਿਹੜਾ ਹੈਗਾ ਵਿਗਿਆਨੀਆਂ ਨੂੰ ਨਰਕ ਮਿਲਿਆ ਇਸ ਸਿਰਲੇਖ ਦੇ ਅਧੀਨ ਪ੍ਰੋਗਰਾਮ ਚਲਾਇਆ। ਬਹੁਤ ਸਾਰੇ ਸਾਇੰਟਿਸਟਾਂ ਨੇ ਮਤਲਬ ਦਾਅਵੇ ਵੀ ਕੀਤੇ ਵੀ ਸ਼ੈਤਾਨੀ ਤੇ ਦਾਨਵੀ ਜਿਹੜੇ ਨੇ ਆਕ੍ਰਿਤੀਆਂ ਰੇਂਗਦੀਆਂ ਹੋਈਆਂ ਇਸ ਡੀਪ ਹੋਲ ਤੋਂ ਬਾਹਰ ਆਉਣ ਲੱਗ ਪਈਆਂ। ਫਿਰ ਇੱਕ ਜਿਹੜਾ ਚਮਕੀਲੀ ਰੋਸ਼ਨੀ ਦਾ, ਇੱਕ ਚਮਕੀਲੀ ਜਿਹੀ ਗੈਸ ਟਾਈਪ ਦਾ ਫੁਹਾਰਾ ਬਹੁਤ ਵੱਡਾ ਫੁੱਟਿਆ ਇਹਦੇ ਵਿੱਚੋਂ, ਉਹਦੇ ਵਿਚਾਲੋਂ ਇੱਕ ਇਹੋ ਜਿਹਾ ਅਜੀਬੋ ਗਰੀਬ ਜੀਵ ਨਿਕਲਿਆ ਜਿਹਦੇ ਕਿ ਚਮਗਿੱਦੜ ਵਰਗੇ ਫੰਗ ਸੀਗੇ ਅਤੇ ਜਿਹੜਾ ਕਿ ਬਹੁਤ ਚਮਕ ਰਿਹਾ ਸੀਗਾ। ਅਤੇ ਉਹਨੇ ਜਿਹੜਾ ਬਾਹਰ ਨਿਕਲਦੇ ਹੀ ਉਹ ਬੋਲਿਆ ਵੀ ਮੈਂ ਸਾਈਬੇਰੀਆ ਦੇ ਕਾਲੇ ਅਸਮਾਨ ਦੇ ਵਿਰੁੱਧ ਚਮਕਦੇ ਹੋਏ ਜਿੱਤ ਪ੍ਰਾਪਤ ਕੀਤੀ ਹੈ। ਅਤੇ ਇਸ ਬਰੋਡਕਾਸਟਿੰਗ ਨੇ ਸਾਰੇ ਸੰਸਾਰ 'ਚ ਧੁੰਮਾਂ ਪਾਤੀਆਂ। ਅਖਬਾਰਾਂ, ਮੈਗਜ਼ੀਨਾਂ ਅਤੇ ਹੋਰ ਪਬਲੀਕੇਸ਼ਨਾਂ ਨੇ ਇਸ ਖਬਰ ਨੂੰ ਬਹੁਤ ਜ਼ਿਆਦਾ ਪ੍ਰਕਾਸ਼ਿਤ ਕੀਤਾ। ਅਤੇ ਫਿਰ ਜਿਹੜਾ ਹੈਗਾ ਪਰ ਵੀ ਇਹਦੇ 'ਤੇ ਬਹੁਤ ਸਾਰੇ ਸਵਾਲ ਉੱਠਦੇ ਨੇ। ਅਸਲ 'ਚ ਸੀ ਤਾਂ ਇਹ ਵਿਗਿਆਨਿਕ ਪ੍ਰੋਜੈਕਟ, ਇਹ ਉਸ ਪਾਸੇ ਨੂੰ ਕਿਉਂ ਚਲਾ ਗਿਆ, ਪਰਾਲੌਕਿਕ ਪਾਸੇ ਨੂੰ ਕਿਉਂ ਚਲਾ ਗਿਆ? ਵਿਗਿਆਨਿਕ ਖੋਜ ਤੋਂ ਹਟ ਕੇ ਕਿਤੇ ਇਹ ਕਹਾਣੀ ਪੱਛਮ ਦੀ ਘੜਤ ਤਾਂ ਨਹੀਂ ਸੀਗੀ, ਰੂਸ ਵਿਰੋਧ ਦੇ ਵਿੱਚੋਂ ਤਾਂ ਨਹੀਂ ਸੀ ਨਿਕਲੀ ਹੋਈ? ਜਿਹੜੀ ਰੂਸ ਦੇ ਵਿਰੁੱਧ ਨਫ਼ਰਤ ਜਿਹੜੀ ਹੈ ਪੱਛਮ ਦੇ ਲੋਕਾਂ ਦੇ ਅੰਦਰ ਉਸ ਸਮੇਂ ਦੇ ਵਿੱਚ, ਕੋਲਡ ਵਾਰ ਦੇ ਟਾਈਮ ਸੀਗੇ, ਇਹ ਬਹੁਤ ਜ਼ਿਆਦਾ ਵਧੀ ਹੋਈ ਸੀਗੀ, ਉਹਦੇ ਕਰਕੇ ਤਾਂ ਨਹੀਂ ਕਿਤੇ ਰੂਸ ਦੇ ਜਿਹੜਾ ਤੋੜਿਆ ਰਿਕਾਰਡ ਰੂਸ ਨੇ ਇਹ ਟੋਆ ਪੱਟ ਕੇ, ਕਿਤੇ ਉਹਨੂੰ ਛੁਟਿਆਉਣ ਦੀ ਕੋਸ਼ਿਸ਼ ਤਾਂ ਨਹੀਂ ਸੀ ਕੀਤੀ ਜਾ ਰਹੀ ਇਹੋ ਜਿਹੀਆਂ ਗੱਲਾਂ ਫੈਲਾ ਕੇ ਵੀ ਉਹਨੂੰ ਵੀ ਉਹਨਾਂ ਦੇ ਇਸ ਵੱਡੇ ਕਾਰਨਾਮੇ ਨੂੰ ਜਿਹੜਾ ਹੈਗਾ ਦੁਨੀਆ ਜਿਹੜੀ ਆ ਵੇਟੇਜ ਨਾ ਦੇਵੇ, ਉਹਨਾਂ ਦੀ ਚੜ੍ਹਤ ਨਾ ਹੋ ਜਾਵੇ, ਇਸ ਕਰਕੇ ਕਿਤੇ ਇਹ ਸਾਰਾ ਕੁਛ ਜਿਹੜਾ ਜਾਣਬੁੱਝ ਕੇ ਪ੍ਰੋਪੇਗੰਡਾ ਤਾਂ ਨਹੀਂ ਸੀ ਕੀਤਾ ਜਾ ਰਿਹਾ ਉਹਨਾਂ ਦਾ ਕ੍ਰੈਡਿਟ ਖਰਾਬ ਕਰਨ ਦੇ ਲਈ, ਮਤਲਬ ਉਹਨਾਂ ਦਾ ਕ੍ਰੈਡਿਟ ਘਟਾਉਣ ਦੇ ਲਈ? ਅਤੇ ਅੱਜ ਵੀ ਜਿਹੜਾ ਹੈ ਮਤਲਬ ਅੱਜ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਹੋਰਰ ਸਟੋਰੀਜ਼ ਨੇ ਉਹ ਕਿਤੇ ਨਾ ਕਿਤੇ ਮਨੋਰੰਜਨ ਦਾ ਸਾਧਨ ਬਣ ਚੁੱਕੀਆਂ, ਪਰ ਉਦੋਂ ਇੱਦਾਂ ਨਹੀਂ ਸੀਗਾ। ਉਦੋਂ ਮਤਲਬ ਹੋਰਰ ਮੂਵੀਜ਼ ਨੂੰ ਜਾਂ ਹੋਰਰ ਗੱਲਾਂ ਨੂੰ ਜਾਂ ਹੋਰਰ ਕਹਾਣੀਆਂ ਨੂੰ ਜਾਂ ਹੋਰਰ ਕਿਸੇ ਦੀ ਦੱਸੀ ਹੋਈ ਘਟਨਾ ਨੂੰ ਲੋਕ ਬੜੀ ਗੰਭੀਰਤਾ ਨਾਲ ਲੈਂਦੇ ਸੀਗੇ। ਅਤੇ ਇਹ ਜਿਹੜੀ ਹੈਗੀ ਆ ਇੰਨੀ ਗੰਭੀਰਤਾ ਜਿਹੜੀ ਹੈਗੀ ਆ ਉਹ ਮਤਲਬ ਅੱਜ ਦੀ ਤਰੀਕ ਦੇ ਵਿੱਚ ਨਹੀਂ ਮਿਲਦੀ। ਅੱਜ ਤਾਂ ਬੱਚੇ ਵੀ ਛੋਟੇ ਛੋਟੇ ਜਿਹੜੇ ਨੇ ਹੋਰਰ ਮੂਵੀਜ਼ ਦੇਖਦੇ ਨੇ, ਪਰ ਉਹ ਮਜ਼ਾਕ ਦੇ ਤੌਰ 'ਤੇ ਜਾਂ ਕੋਈ ਆਨੰਦ ਲੈਣ ਲਈ, ਮਜ਼ਾ ਲੈਣ ਲਈ ਦੇਖਦੇ ਨੇ, ਪਰ ਉਦੋਂ ਇਹ ਗੰਭੀਰਤਾ ਨਾਲ ਲਈ ਜਾਂਦੀ ਸੀ ਚੀਜ਼। ਪਰ ਜਿਹੜੀ ਬਰੋਡਕਾਸਟ ਨਾਲ ਜੁੜੇ ਹੋਏ ਚੈਨਲ ਦੀ ਗੱਲ ਹੈ, ਅਖਬਾਰਾਂ ਦੀ ਗੱਲ ਹੈ, ਮੈਗਜ਼ੀਨਾਂ ਦੀ ਗੱਲ ਹੈ, ਉਹ ਜਦੋਂ ਮੈਂ ਇਹਨਾਂ ਚੀਜ਼ਾਂ 'ਤੇ ਸਾਰੀਆਂ 'ਤੇ ਰਿਸਰਚ ਕੀਤੀ ਤਾਂ ਮੈਨੇ ਇੱਕ ਚੀਜ਼ ਦੇਖੀ ਵੀ ਇਹ ਸਾਰੇ ਦੇ ਸਾਰੇ ਕ੍ਰਿਸਚੀਅਨ ਧਰਮ ਦੇ ਨਾਲ ਜੁੜੇ ਹੋਏ ਨੇ, ਇਵੈਂਜਲੀਕਲ ਨੇ, ਯਾਨੀ ਇਹ ਚਰਚ ਦੀ ਉਹਦੇ ਅੰਦਰ ਚੱਲਦੇ ਨੇ। ਕਿਤੇ ਨਾ ਕਿਤੇ ਇਹ ਜਿਹੜਾ ਹੈ ਧਾਰਮਿਕ ਤੌਰ 'ਤੇ ਜਿਹੜਾ ਉਹਨਾਂ ਦਾ ਆਪਦਾ ਸਵਰਗ ਨਰਕ ਦਾ ਸਿਧਾਂਤ ਹੈ, ਸਵਰਗ ਨਰਕ ਦਾ ਆਈਡੀਆ ਹੈ, ਉਹਨੂੰ ਪੁਖਤਾ ਕਰਨ ਦੇ ਲਈ ਫੈਲਾਈ ਗਈ ਗੱਲ ਵੀ ਹੋ ਸਕਦੀ ਹੈ ਕਿਤੇ, ਮਤਲਬ ਇਹ ਰੂਸ ਪੱਛਮ ਦੀ ਆਪਸੀ ਖੁੰਦਕਬਾਜ਼ੀ ਚੋਂ ਵੀ ਨਿਕਲੀ ਹੋ ਸਕਦੀ ਹੈ ਇਹ ਕਥਾ ਜਿਹੜੀ ਆ। ਪਰ ਇੱਕ ਗੱਲ ਤੈਅ ਹੈ ਵੀ ਡਰਿੱਲ ਬਿੱਟ ਦੇ ਮਾਈਕ ਨੇ ਜਿਹੜੀ ਉਹ ਰਿਕਾਰਡਿੰਗ ਕੀਤੀਆਂ ਆਵਾਜ਼ਾਂ, ਉਹ ਉਹਨਾਂ ਨੇ ਬਾਹਲੀ ਹਵਾ ਦਿੱਤੀ ਇਸ ਕਹਾਣੀ ਨੂੰ ਕਿਤੇ ਨਾ ਕਿਤੇ। ਲੇਕਿਨ ਇਹ ਵੀ ਹੋ ਸਕਦਾ ਹੈ ਕਿ ਵੀ ਮਿੱਟੀ, ਪਾਣੀ, ਪੱਥਰਾਂ, ਸਖਤ ਪੱਥਰਾਂ, ਕਿਉਂਕਿ ਉੱਥੇ ਜਿਹੜੇ ਨੇ ਗ੍ਰੇਨਾਈਟ ਪੱਥਰ ਦੱਸੇ ਜਾਂਦੇ ਨੇ, ਉਹ ਡਰਿੱਲ ਬਿੱਟ ਜਦੋਂ ਉਹਦੇ ਨਾਲ ਰਗੜ ਖਾਧੀ ਤਾਂ ਉਹ ਉਸ ਤਰ੍ਹਾਂ ਦੀਆਂ ਚੀਕ ਚਿਹਾੜੇ ਜਿਹੇ ਵਰਗੀਆਂ ਆਵਾਜ਼ਾਂ ਆਉਣ ਲੱਗ ਪਈਆਂ ਤੇ ਉਹਦਾ ਵੋਲਿਊਮ ਵਧਾ ਕੇ ਜਦੋਂ ਉਹਨੂੰ ਸੁਣਿਆ ਗਿਆ ਤਾਂ ਬਸ ਇਨਸਾਨ ਨੇ ਅਜ਼ਿਊਮ ਕਰ ਲਿਆ ਵੀ ਜ਼ਮੀਨ ਦੇ ਵਿੱਚ ਨਰਕ ਹੁੰਦਾ ਕਿਤੇ ਨਾ ਕਿਤੇ, ਉਹ ਉਹੀ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਇਨਸਾਨੀ ਉੱਚੀ ਉੱਚੀ ਆਵਾਜ਼ਾਂ ਤੋਂ ਬਾਅਦ ਹੀ ਇਨਸਾਨ ਨੇ ਉਹਨੂੰ ਸ਼ੋਰ ਸਮਝ ਲਿਆ ਹੈ ਨਾ। ਤੁਸੀਂ ਇਹਦੇ ਬਾਰੇ ਸਾਰੇ ਕੀ ਸਮਝਦੇ ਹੋ? ਇਹਦੇ ਬਾਰੇ ਜ਼ਰੂਰ ਵੀਰ ਬਣ ਕੇ ਕਮੈਂਟ ਕਰਕੇ ਦੱਸਿਓ ਤੇ ਆਪਣਾ ਹੋਰ ਵੀਰਾਂ ਨੂੰ ਵੀ ਆਪਣੇ ਚੈਨਲ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ ਤਾਂ ਕਿ ਆਪਾਂ ਪੈਰਾਨੋਰਮਲ ਬਾਰੇ ਇਸ ਤਰ੍ਹਾਂ ਦੀ ਗੱਲਬਾਤ ਅੱਗੇ ਜਾਰੀ ਰੱਖ ਸਕੀਏ। ਤੇ ਆਪਣੇ ਸਾਰੇ ਵੀਰ ਕਮੈਂਟ ਕਰਨਾ, ਲਾਈਕ ਕਰਨਾ, ਆਪਣੀ ਇਸ ਵੀਡੀਓ ਨੂੰ ਸ਼ੇਅਰ ਕਰਨਾ, ਫਾਰਵਰਡ ਕਰਨਾ ਬਿਲਕੁਲ ਨਾ ਭੁੱਲਣਾ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ ਜੁੜੇ ਰਹਿਣ ਲਈ ਜੀ। Thank you.